ਹੋ ਮੈਂ ਇੱਕ ਵਾਸਤਾ ਪਾਉਣ ਲਗਾ ਸਭ ਸਿੱਖਾਂ, ਸਭ ਸਰਦਾਰਾਂ ਨੂੰ, ਸਭ ਸੰਗਤਾਂ ਨੂੰ, ਮਹਾਪੁਰਸ਼ਾਂ ਨੂੰ, ਸੰਸਥਾਵਾਂ ਨੂੰ, ਡੇਰੇਦਾਰਾਂ ਨੂੰ, ਦਸਮੇਸ਼ ਦੀਆਂ ਲਾਡਲੀਆਂ ਫੌਜਾਂ ਨੂੰ, ਟਕਸਾਲਾਂ ਨੂੰ, ਦਰਬਾਰਾਂ ਨੂੰ, ਜੋ ਸਿੰਘ ਹੋਵੇ, ਜੋ ਕੌਰ ਹੋਵੇ, ਸਿੱਖ ਕੌਮ ਦੇ ਹਿੱਸੇਦਾਰਾਂ ਨੂੰ, ਉਹ ਸਿੰਘ ਜਥੇ ਦੇ ਮਿਸ਼ਨਰੀਆਂ ਨੂੰ, ਪ੍ਰਚਾਰਕਾਂ ਨੂੰ, ਕਥਾਕਾਰਾਂ ਨੂੰ, ਰਾਗੀ ਢਾਡੀ ਕਵੀ ਕਵੀਸਰ, ਸਭ ਦੱਸਦੇ ਸ਼ਬਦ ਵਿਚਾਰਾਂ ਨੂੰ, ਗੁਰਦੁਆਰੇ ਦੇ ਪ੍ਰਬੰਧਕਾਂ ਨੂੰ, ਸੇਵਾਦਾਰਾਂ ਨੂੰ, ਜਥੇਦਾਰਾਂ ਨੂੰ, ਸਭ ਧੀਆਂ ਭੈਣਾਂ ਮਾਵਾਂ ਨੂੰ, ਸਿੱਖੀ ਦੀਆਂ ਪਹਿਰੇਦਾਰਾਂ ਨੂੰ। ਅਸੀਂ ਸਾਰੇ ਵੱਖੋ ਵੱਖ ਸਿਰਦੇ ਹਾਂ, ਇੱਕ ਥਾਂ ਖੜਨੇ ਦਾ ਵੇਲਾ ਏ। ਆਪਸ ਵਿੱਚ ਲੜਨਾ ਭੁੱਲ ਜਾਈਏ, ਹੁਣ ਇੱਕ ਥਾਂ ਲੜਨੇ ਦਾ ਵੇਲਾ ਹੈ। ਜਿਸ ਤਖਤ ਨੇ ਸਾਨੂੰ ਇੱਕ ਕਰਨਾ,ਉਹ ਇੱਕ ਦਾ ਅੱਜ ਗੁਲਾਮ ਹੋਇਆ। ਜਿਹਦਾ ਹੁਕਮ ਹੈ ਸਾਡੇ ਮੱਥੇ ਤੇ, ਉਹਦਾ ਹੁਕਮ ਤੇ ਹਾਕਮਰਾਨ ਹੋਇਆ। ਜੇ ਪੰਥ ਬਚਾਉਣਾ ਚਾਹੁੰਦੇ ਹੋ ਇਹਨਾਂ ਮਨਮੁਖ ਕੂੜ ਗਦਾਰਾਂ ਤੋਂ, ਛੁਟਕਾਰਾ ਪਾਉਣਾ ਚਾਹੁੰਦੇ ਹੋ ਇਹਨਾਂ ਅੰਨੇ ਆਗੂ ਯਾਰਾਂ ਤੋਂ, ਆਓ ਸਭ ਇੱਕ ਹੋ ਜਾਈਏ ਜੀ, ਸਿੱਖ ਬਣ ਕੇ ਫਰਜ਼ ਨਿਭਾਈਏ ਜੀ। ਬਾਕੀ ਸਭ ਗੱਲਾਂ ਫੇਰ ਸਹੀ, ਹੁਣ ਤਖਤ ਆਜ਼ਾਦ ਕਰਾਈਏ ਜੀ, ਹੁਣ ਤਖਤ ਆਜ਼ਾਦ ਕਰਾਈਏ ਜੀ।